Jhanjar ਨਾ ਛਣਕਾ ਗੋਰੀਏ, ਝਾਂਜਰ ਨਾ ਛਣਕਾ। ਇੱਕ ਤਰ ਮਸਜਿਦ, ਇੱਕ ਤਰ ਮੰਦਰ, ਤੇਰੀ ਵਿੱਚ ਅਟਾਰੀ। ਦੇਣੀ ਬਾਂਗ ਮੌਲਵੀ ਭੁੱਲਾ, ਭੁੱਲਾ ਭਜਨ ਪੁਜਾਰੀ। ਔ ਤੱਕ ਬੁੱਤ ਲੈਂਦੇ ਅੰਗੜਾਈਆਂ, ਵੌੜਾ ਲਵੇ ਖੁਦਾ। ਝਾਂਜਰ ਨਾ ਛਣਕਾ ਗੋਰੀਏ, ਝਾਂਜਰ ਨਾ ਛਣਕਾ। ਮੱਧਮ ਚਾਲ ਧਰਤ ਦੀ ਪੈ ਗਈ, ਚੱਲੇ ਅਜਕ ਸਤਾਰੇ। ਬਣਿਆ ਫੇਰ ਦਲਾਲ ਇੰਦਰ ਦਾ, ਚੰਦ ਝਾਤੀਆਂ ਮਾਰੇ। ਭਰਮ ਪਿਆ ਜੇ ਕੋਈ ਦੇਵਤਾ, ਪਰਲੋ ਦੇਊ ਲਿਆ। ਝਾਂਜਰ ਨਾ ਛਣਕਾ ਗੋਰੀਏ, ਝਾਂਜਰ ਨਾ ਛਣਕਾ। ਕਿਸ ਗਿਣਤੀ ਵਿੱਚ ਮਾਤ ਲੋਕ ਦੇ, ਭੁੱਖੇ ਜਤੀ ਵਿਚਾਰੇ। ਸੁਰਗ ਲੋਕ ਚੋਂ ਪਰਤ ਆਉਣਗੇ, ਭਗਤ ਔਲੀਏ ਸਾਰੇ। ਮੂੰਹ ਤੇ ਪੱਲਾ ਲੈ ਕੇ ਮੁਟਿਆਰੇ, ਨਾ ਕੋਈ ਚੰਦ ਚੜ੍ਹਾ। ਝਾਂਜਰ ਨਾ ਛਣਕਾ ਗੋਰੀਏ, ਝਾਂਜਰ ਨਾ ਛਣਕਾ। ਮੈਂ ਸ਼ਾਇਰ ਦਿਲ ਜਜ਼ਬਿਆਂ ਭਰਿਆ, ਕਾਬੂ ਰਹਿਣਾ ਨਾਹੀਂ। ਅਸੀਂ ਤਾਂ ਹੰਝੂਆਂ ਵਿੱਚ ਡੁੱਬ ਮਰੀਏ, ਨੈ ਵਗਦੀ ਅਸਗਾਹੀ। ਆਸ਼ਿਕ ਲੱਗਣਾ ਪਾਰ ਨਾ ਲੋੜਨ, ਹਿਲਦੇ ਜਦ ਦਰਿਆ। ਝਾਂਜਰ ਨਾ ਛਣਕਾ ਗੋਰੀਏ, ਝਾਂਜਰ ਨਾ ਛਣਕਾ।